ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜ ਜਾਓ, ਖੜ ਜਾਓ, ਵੀਡੀਓ ਸਕਿਪ ਨਾ ਕਰਿਓ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਰਾਜਸਥਾਨ ਦੇ ਵਿੱਚ ਹਨੂਮਾਨਗੜ੍ਹ ਜ਼ਿਲ੍ਹੇ 'ਚ ਇੱਕ ਕਸਬੇ ਪੀੜੀ ਬੰਗਾ ਦੇ ਵਿੱਚ ਖੜੇ ਆ ਜੀ, ਜਿੱਥੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਘਰ ਦੀ ਗੱਲ ਕਰ ਰਹੇ ਹਾਂ। ਇੱਥੇ ਸਿੱਖ ਸੰਗਤ ਘੱਟ ਹੋਣ ਕਰਕੇ ਜੀ, ਫੰਡ ਦੀ ਕਮੀ ਹੋਣ ਕਰਕੇ ਗੁਰੂ ਘਰ ਦਾ ਉਸਾਰੀ ਦਾ ਕੰਮ ਹੈ ਜਿਹੜਾ ਉਹ ਦੋ ਹਜ਼ਾਰ ਤੇਰਾਂ ਤੋਂ ਚੱਲਿਆ ਸੀਗਾ। ਅੱਜ ਤਕਰੀਬਨ ਦੋ ਹਜ਼ਾਰ ਤੇਈ ਪੂਰਾ ਹੋ ਗਿਆ, ਦਸ ਸਾਲਾਂ ਬਾਅਦ ਵੀ ਕੰਮ ਉੱਥੇ ਹੀ ਖੜਾ ਹੈ। ਹੌਲੀ ਹੌਲੀ ਕੰਮ ਚੱਲ ਰਿਹਾ ਹੈ ਫੰਡ ਦੀ ਕਮੀ ਹੋਣ ਕਰਕੇ। ਤੇ ਸਾਰੇ ਮੇਰੇ ਵੀਰਾਂ ਨੂੰ, ਦੇਸ਼ ਪ੍ਰਦੇਸ਼ਾਂ ਦੇ ਵਿੱਚ ਬੈਠੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਆਪਦੀ ਦਸਾਂ ਨਹੁੰਆਂ ਦੀ ਕਮਾਈ, ਆਪਦੀ ਮਿਹਨਤ ਦੀ ਕਮਾਈ ਦੇ ਵਿੱਚੋਂ ਕੁਝ ਕੁ ਹਿੱਸਾ ਗੁਰੂ ਘਰ ਦੀ ਸੇਵਾ ਲਈ ਪਾਓ, ਤਾਂ ਕਿ ਗੁਰੂ ਘਰ ਦੀ ਉਸਾਰੀ ਦਾ ਜਿਹੜਾ ਕੰਮ ਹੈ ਉਹ ਪੂਰਾ ਹੋ ਸਕੇ ਤੇ ਬਾਬਾ ਸਾਹਿਬ ਦੇ ਮਿਹਰਾਂ ਭਰਿਆ ਜੋ ਹੱਥ ਹੈ ਉਹ ਰੱਖੇ। ਤੇ ਇਹ ਕਾਰਜ ਹੈ ਜਿਹੜਾ ਆਪਾਂ ਰਲ ਮਿਲ ਕੇ ਪੂਰਾ ਕਰਨਾ ਹੈ ਜੀ। ਤੁਹਾਨੂੰ ਅੱਗੇ ਗੁਰੂ ਘਰ ਦਾ ਜਿਹੜਾ ਰਜਿਸਟਰ ਰਜਿਸਟ੍ਰੇਸ਼ਨ ਨੰਬਰ ਹੈ ਉਹ ਪਾ ਦਿਆਂਗੇ, ਥੱਲੇ ਮੈਂਸ਼ਨ ਕਰ ਦਿਆਂਗੇ। ਗੁਰੂ ਘਰ ਦਾ ਜਿਹੜਾ ਕਿਊ ਆਰ ਕੋਡ ਹੈ ਉਹ ਪਾ ਦਿਆਂਗੇ ਜੀ, ਥੱਲੇ ਕੰਟੈਕਟ ਨੰਬਰ ਵੀ ਪਾ ਦਿਆਂਗੇ। ਜੇ ਤੁਸੀਂ ਕਿਸੇ ਨੇ ਪੁੱਛਗਿੱਛ ਕਰਨੀ ਹੈ, ਕੋਈ ਜਾਣਕਾਰੀ ਲੈਣੀ ਹੈ ਤਾਂ ਥੱਲੋਂ ਲੈ ਸਕਦੇ ਹਾਂ ਜੀ। ਆ ਗੁਰੂ ਘਰ ਦੀ ਸੰਗਤ ਖੜੀ ਹੈ, ਨਾਲ ਕਮੇਟੀ ਖੜੀ ਹੈ ਜੀ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਬੰਦਾ ਸਹਿਯੋਗ ਨਹੀਂ ਕਰ ਸਕਦਾ ਉਹ ਆਪਦਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਤੁਹਾਡੇ ਇੱਕ ਸ਼ੇਅਰ ਦੇ ਨਾਲ ਹੋ ਸਕਦਾ ਕਿਸੇ ਨੇ ਸੇਵਾ ਲਾ ਦੇ ਤੇ ਗੁਰੂ ਘਰ ਦਾ ਕੰਮ ਪੂਰਨ ਹੋਵੇ। ਕਿਸੇ ਵੀ ਵੀਰ ਭਰਾ ਨੇ ਜੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਮੋਬਾਈਲ ਨੰਬਰ ਅੱਗੇ ਮੈਂਸ਼ਨ ਕਰ ਰਹੇ ਹਾਂ। ਤੇ ਦੂਜੀ ਗੱਲ, ਪੰਜਾਬ ਨੈਸ਼ਨਲ ਬੈਂਕ ਦਾ ਖਾਤਾ ਹੈ, ਵੀਡੀਓ ਦੇ ਉੱਤੇ ਸਕਰੀਨ ਦੇ ਉੱਤੇ ਤੁਹਾਨੂੰ ਖਾਤਾ ਮੈਂਸ਼ਨ ਕਰ ਦਿਆਂਗੇ। ਤੇ ਮੋਬਾਈਲ ਨੰਬਰ ਹੈ ਜੀ ਨੜਿਨਵੇਂ ਦੋ ਸੌ ਸਤਾਨਵੇਂ ਬਾਨਵੇਂ ਅੱਠ ਸੌ ਨੜਿਨਵੇਂ, ਨੜਿਨਵੇਂ ਦੋ ਸੌ ਸਤਾਨਵੇਂ ਬਾਨਵੇਂ ਅੱਠ ਸੌ ਨੜਿਨਵੇਂ। ਇਸ ਮੋਬਾਈਲ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜਿਹੜਾ ਅਕਾਊਂਟ ਨੰਬਰ ਹੈ ਜੀ ਉਹ ਥੱਲੇ ਮੈਂਸ਼ਨ ਕਰ ਦਿਆਂਗੇ, ਪੰਜਾਬ ਨੈਸ਼ਨਲ ਬੈਂਕ ਦਾ ਖਾਤਾ ਹੈ ਜੀ। ਤੇ ਸਾਰੇ ਮੇਰੇ ਵੀਰ ਹੱਥ ਜੋੜ ਕੇ ਸਾਰਿਆਂ ਨੂੰ ਅਗੇਨ ਬੇਨਤੀ ਹੈ ਵੀ ਵੱਧ ਚੜ੍ਹ ਕੇ ਸਹਿਯੋਗ ਕਰੋ ਤਾਂ ਕਿ ਇਸ ਗੁਰੂ ਘਰ ਦਾ ਜਿਹੜਾ ਕੰਮ ਹੈ ਉਹ ਪੂਰਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।